ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖੋਜਕੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਦੋ ਪਸ਼ੂ ਸੇਲ ਕਰਨੇ ਆ, ਇੱਕ ਤਾਜੀ ਸੂਈ ਸਾਹੀਵਾਲ ਜਰਸੀ ਕ੍ਰੋਸ ਦੇ ਵਿੱਚ ਆ ਜਾਂਦੀ ਆ ਤੇ ਇੱਕ ਵਹਿੜ ਆ ਜੀ, ਉਹ ਵੀ ਕ੍ਰੋਸ ਚ ਆ ਜਾਂਦੀ ਆ, ਸਾਹੀਵਾਲ ਕ੍ਰੋਸ ਚ, ਗਿਰ ਕ੍ਰੋਸ ਆ ਜੀ ਉਹ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ, ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਗੱਭਣ ਪਸ਼ੂ ਦੇ ਥਣ ਟਿੱਪ ਕੇ ਤੇ ਚੈੱਕ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਠੀਕ ਠਾਕ।
ਠੀਕ ਹੈ ਜੀ, ਤੇ ਦੋ ਪਸ਼ੂ ਸੇਲ ਕਰਨੇ?
ਦੋ ਪਸ਼ੂ।
ਠੀਕ ਹੈ ਜੀ।
ਇੱਕ ਜੇ ਸਾਹੀਵਾਲ ਜਰਸੀ ਕ੍ਰੋਸ।
ਤਾਜੀ ਸੂਈ ਹੈ?
ਹਾਂਜੀ, ਤਾਜੀ ਸੂਈ ਆ।
ਠੀਕ ਆ।
ਤੇ ਦੂਜੀ ਆਪਣੀ ਗੇਅਰ ਕ੍ਰੋਸ ਜੀ।
ਗੇਅਰ ਕ੍ਰੋਸ ਆ ਸਾਹੀਵਾਲ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਵਪਾਰ ਦਾ ਕੰਮ ਤੇ ਨਹੀਂ ਕਰਦੇ?
ਨਹੀਂ ਨਹੀਂ ਭਾਈ, ਇਹ ਘਰ ਦੀ।
ਘਰ ਦੇ ਹੀ ਆ ਪਸ਼ੂ?
ਹਾਂਜੀ, ਘਰ ਦੇ ਪਸ਼ੂ।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਭਾਜੀ ਖੋਜਕੀਪੁਰ ਪਿੰਡ ਜੇ।
ਹਾਂਜੀ।
ਤੇ ਆਪਣਾ ਤਰਨਤਾਰਨ ਜ਼ਿਲ੍ਹਾ, ਆਪਣਾ ਤਰਨਤਾਰਨ।
ਹਾਂਜੀ।
ਤਹਿਸੀਲ ਖਡੂਰ ਸਾਹਿਬ।
ਠੀਕ ਹੈ ਜੀ, ਸਹੀ ਆ। ਨਾਮ ਕੀ ਆ ਜੀ ਆਪਣਾ?
ਨਾਮ ਅਮਨਜੀਤ ਸਿੰਘ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 8146964056।
ਠੀਕ ਹੈ ਜੀ।
ਹਾਂਜੀ।
ਤੇ ਇਹ ਆਪਣਾ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਇਹ ਪਿੰਡ ਆਪਣਾ ਭਾਈ ਰਈਏ ਇਧਰਲੀ ਸਾਈਡ ਤੋਂ ਆਪਣਾ ਬਿਆਸ ਲਵਾਈ ਰਈਏ ਦੇ ਨਾਲ ਪੈ ਜਾਂਦਾ ਇੱਧਰ, ਜੇ ਖਡੂਰ ਸਾਹਿਬ ਵੱਲੋਂ ਪਾਓ ਤੇ ਇੱਧਰ ਆਪਾਂ ਨੂੰ ਮੇਵੰਡ ਦੇ ਲਾਗੇ ਪੈ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਸਹੀ ਆ, ਤੇ ਆਪਾਂ ਸ਼ੁਰੂਆਤ ਕਰੀਏ ਤਾਜੀ ਸੂਈ ਤੋਂ ਹੀ।
ਹਾਂਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਆ ਜੀ ਸੂਈ ਨੂੰ?
ਇਹਨੂੰ ਭਾਈ 4-5 ਦਿਨ ਹੋਏ ਜੇ ਸੂਈ ਨੂੰ।
ਅੱਛਾ ਜੀ।
ਤੇ ਮਗਰ ਵੱਛਾ ਜੇ, ਨਾੜੂ ਜੇ ਨਾਲ ਜੇ।
ਵੱਛਾ ਆ ਗਿਆ। ਵੱਛੇ ਦਾ ਨਾੜੂ ਨਾਲ ਆ।
ਹਾਂਜੀ।
ਆਹ ਵੇਖੋ ਜੀ, ਨਾੜੂ ਨਾਲ ਹੀ ਆ, ਵੱਛਾ ਵੀ ਵੇਖ ਲਓ।
ਨਾੜੂ ਵੇਖੋ ਜੀ ਨਾਲ ਜੀ।
ਤੇ ਸੂਈ ਨੂੰ ਕਿੰਨੇ ਦਿਨ ਦੱਸਿਆ?
ਸੂਈ 4-5 ਦਿਨ ਹੋਏ ਜੀ।
4-5 ਦਿਨ।
ਹਾਂਜੀ।
ਥਣ ਵੀ ਸੋਹਣਾ ਲੱਗਾ ਜੀ। ਇਸ ਟਾਈਮ ਤੇ ਕਿੰਨਾ ਦੁੱਧ ਆ ਵੀਰ ਜੀ ਇਹਦੇ ਕੋਲ?
ਇਹਦਾ 14-15 ਲੀਟਰ ਬੋਲਾ ਹੈਗਾ ਜੀ।
ਅੱਛਾ, ਬੋਲਾ।
ਹਾਂਜੀ, ਬੋਲਾ 14-15 ਲੀਟਰ ਜੇ, ਘੱਟੋ ਘੱਟ 20 ਤੇ ਦੁੱਧ ਕੱਢੂਗੀ।
ਠੀਕ ਆ ਜੀ।
ਹਾਂਜੀ।
ਬਾਕੀ ਕੱਦ ਕਾਠ ਵੀ ਚੰਗਾ ਵਾ, ਛੋਟੀ ਨਹੀਂ ਗੀ, ਵੱਡੀ ਆ।
ਤੇ ਬਹੁਤ ਠੰਡੀ ਠੰਡੀ ਧੀਰੀ ਬਹੁਤ, ਵੇਖੋ ਜਿੱਦਾਂ ਮਰਜੀ ਜਿੱਦਾਂ ਮਰਜੀ ਥੱਲੇ ਜੀ ਆਪਾਂ।
ਮਾੜੀ ਜਿਹੀ ਐਨੂੰ ਘੁਮਾ ਦਿਓ। ਆਹ ਵੇਖੋ ਜੀ, ਠੰਡੀ ਧੀਰੀ ਆ।
ਜਿੱਦਾਂ ਮਰਜੀ ਥੱਲੇ ਬਾਬਾ ਨਿਆਣਾ ਪਾ ਲਓ ਭਾਈ।
ਰੱਸੀ ਪਾ ਕੇ ਚੋਂਦੇ ਕਿ ਕਿੱਦਾਂ?
ਨਹੀਂ ਨਹੀਂ ਭਾਈ, ਰੱਸੀ ਨਹੀਂ ਪਾਈ ਦੀ, ਏਦਾਂ ਬਹਿ ਜਾਓ ਭਾਵੇਂ।
ਰੱਸੀ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਠੀਕ ਆ।
ਤੇ ਦੰਦਾਂ ਤੋਂ ਖੀਰੀ ਜੇ, ਖੀਵੀ ਜੇ, ਛਿੱਗੀ ਜੇ ਜੀ।
ਅੱਛਾ, ਛਿੱਗੀ ਆ।
ਛਿੱਗੀ, ਹਾਂਜੀ, ਦੰਦਾਂ।
ਦੰਦਾਂ ਤੋਂ ਛਿੱਗੀ ਆ।
ਹਾਂਜੀ। ਤੇ ਠੰਡੀ ਧੀਰੀ ਬਹੁਤ ਜ਼ਿਆਦੀ ਵੀ ਜਿੱਦਾਂ ਮਰਜੀ ਨਿਆਣਾ ਭਾਵੇਂ ਚੋਲੇ ਭਾਈ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਖੋਲ ਕੇ ਤੋਰੀਏ ਵੀਰ ਜੀ ਇਹਨੂੰ?
ਹਾਂਜੀ।
ਆਹ ਵੇਖੋ ਜੀ, ਬਾਕੀ ਕੱਦ ਕਾਠ ਵੀ ਸੋਹਣਾ ਤੇ ਹਵਾਨਾ ਬੜਾ ਸੋਹਣਾ ਲੱਗਾ ਵਾ ਕਰਮਾਂ ਵਾਲੀ ਨੂੰ। ਇਸ ਟਾਈਮ ਤੇ 15 ਕਿਲੋ ਬੋਹਲਾ ਦੱਸਦਾ ਵੀਰ। ਤੇ ਬਾਕੀ ਆ ਜਿਹੜੀਆਂ ਵਹਿੜਾਂ ਵਾ, ਇਹਨਾਂ ਨੇ ਗਰਮੀ ਦੇ ਵਿੱਚ ਬਹੁਤ ਕਾਢ ਕੱਢਣੀ ਆ। ਫੈਟ ਵੀ ਇਹਨਾਂ ਦੀ ਚੰਗੀ ਆਉਂਦੀ ਆ। ਤੇ ਦੁੱਧ ਵੀਰ ਜੀ ਕਿੱਦਾਂ, ਮੱਝਾਂ ਵਰਗਾ?
ਦੁੱਧ ਭਾਈ ਚਿੱਟਾ ਮੱਝਾਂ ਵਰਗਾ।
ਅੱਛਾ, ਮੱਝਾਂ ਵਰਗਾ ਦੁੱਧ।
ਫੈਟ ਬਹੁਤ ਸੰਘਣਾ, ਬਹੁਤ ਦੁੱਧ ਹੈ ਭਾਈ।
ਠੀਕ ਆ।
ਹਾਂਜੀ।
ਬਾਕੀ ਇਹ ਆ ਕਿ ਹਵਾਨਾ ਵੀ ਬੜਾ ਸੋਹਣਾ ਤਿਆਰ ਵਾ, ਚੰਗੀ ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਵੀ ਚੰਗੀ ਆ, ਕੱਦ ਵੀ ਚੰਗਾ। ਆਹ ਵੇਖੋ ਜੀ, HF ਗਾਈਆਂ ਵਰਗਾ ਹਵਾਨਾ ਵਾ ਜੀ ਇਹਦਾ। ਆਹ ਵੇਖੋ, ਚੰਗਾ ਸੋਹਣਾ ਲੇਵਾ ਤਿਆਰ ਕੀਤਾ ਵਾ, ਵੇਖ ਸਕਦੇ ਆ। ਕੱਦ ਕਾਠ ਵੀ ਸੋਹਣਾ ਵਾ ਤੇ ਬਾਕੀ ਜਿੱਡੀ ਕੁ ਹੈਗੀ ਆਪਾਂ ਓਡੀ ਦਿਖਾਈ, ਕੋਈ ਜ਼ੂਮ ਨਹੀਂ ਹੈਗਾ ਵੀਡੀਓ ਦੇ ਵਿੱਚ, ਜਿੱਡਾ ਕੱਦ ਆਪਾਂ ਓਡਾ ਹੀ ਦਿਖਾਇਆ ਜੀ। ਆਹ ਵੇਖ ਸਕਦੇ ਆ, ਥਣ ਮੁੱਠੀ ਦੀ ਚਵਾਈ ਵਾਲਾ ਲੱਗਾ ਵਾ। ਆਹ ਵੇਖੋ, ਤੇ ਰੱਸੀ ਨਹੀਂ ਪਾਉਣੀ ਪੈਂਦੀ ਹੈ ਨਾ ਵੀਰ ਜੀ?
ਨਾ ਨਾ ਭਾਈ, ਵੇਖੋ ਤੇ ਜਿੰਨੀ ਠੰਡੀ ਧੀਰੀ, ਜਿਹੜਾ ਮਰਜ਼ੀ ਆਣ ਕੇ ਵੇਖੋ ਤੇ ਜਿੱਦਾਂ ਮਰਜ਼ੀ ਹੱਥ ਫੇਰ ਕੇ ਵੇਖੋ।
ਆਹ ਵੇਖੋ,
ਆਹ ਵੇਖੋ,
ਆਹ ਵੇਖੋ ਜੀ, ਵੇਖ ਸਕਦੇ ਆ। ਅੰਕਲ ਵੀ ਦਿਖਾਉਣ ਡੇ ਹੱਥ ਹੁੱਥ ਲਾ ਕੇ, ਵੇਖ ਲਓ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ। ਆਹ ਵੇਖੋ,
ਕੋਈ ਰੱਸੀ ਨਹੀਂ ਪਾਈ ਦੀ ਭਾਈ ਇਹਨੂੰ।
ਜਿਹੜਾ ਮਰਜ਼ੀ ਹੱਥ ਲਾ ਲਓ ਇਹਨੂੰ,
ਹਾਂਜੀ,
ਜੀ ਬਹਿ ਜਾਓ, ਕੋਈ ਗੱਲ ਨਹੀਂ।
ਠੰਡੀ ਆ ਕੇ। ਆਹ ਵੇਖੋ,
ਦੂਜੇ ਬੰਨੇ ਬਹਿ ਜਾਓ, ਦੋ ਜਣੇ ਬਹਿ ਕੇ ਚੋਈ
ਪੂਰੀ ਪੂਰੀ ਠੰਡੀ ਆ। ਵੇਖੋ, ਵੇਖ ਸਕਦੇ ਆ, ਤੇ ਥਣ ਵੀ ਸੋਹਣਾ ਲੱਗਾ।
ਦੋ ਜਣੇ ਬਹਿ ਕੇ ਚੋਈ ਆ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਫੇਰ?
ਦੁੱਧ ਭਾਈ ਇਹ ਬੋਲਾ ਅਜੇ ਵੇਖ ਲਓ 15 14-15 ਲੀਟਰ ਬੋਲਾ ਵਾ।
ਠੀਕ ਆ,
ਤੇ ਤੁਹਾਨੂੰ ਪਤਾ ਵੀ ਦੁੱਧ ਤੇ ਭਾਈ ਇਹ ਘੱਟੋ ਘੱਟ 18 ਤੋਂ ਪਲੱਸ, 20 ਤੋਂ ਪਲੱਸ ਹੀ ਕਰੂਗੀ।
2 ਕਿਲੋ
ਠੀਕ ਆ, ਸਹੀ ਆ
ਹਾਂਜੀ, ਉਹ ਤੇ ਬਾਕੀ ਸੇਵਾ ਤੇ ਭਾਈ, ਜਿੰਨੀ ਸੇਵਾ ਕਰ ਲਓ, ਤੁਹਾਨੂੰ ਪਤਾ ਸੇਵਾ ਤੇ ਹੀ ਆ।
ਜੀ। ਜੀ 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 ਜੀ, ਠੀਕ ਹੈ।
ਹਾਂਜੀ, ਜਿੰਨੀ ਸੇਵਾ ਕਰ ਲਈਏ। ਹਾਂਜੀ,
ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਭਾਈ 66,000,
ਮਾਣ ਤਾਣ ਕਿੰਨਾ ਕਰਨਾ?
ਮਾਨ ਤਾਨ ਜਿੰਨਾ ਤੁਸੀਂ ਕਹੋ ਪਾਉਣਾ ਕਰ ਦਾਂਗੇ ਭਾਈ।
ਜਿੰਨਾ ਤੁਸੀਂ ਕਹੋ
ਕਰ ਦੋਗੇ 2000 ਦਾ ਕਿ ਨਹੀਂ?
ਚਲੋ ਹੋ ਜੂ ਭਾਈ 2000 ਦਾ, ਤੇ ਜੇ ਕੋਈ ਵੀਡੀਓ ਵੇਖ ਕੇ ਆਊ ਤੇ 1000 ਰੁਪਏ ਦਾ ਹੋਰ ਕਰ ਦਾਂਗੇ,
ਠੀਕ ਆ,
ਹੋਰ ਛੋੜ ਕਰਦਾ
ਠੀਕ ਆ, 63,000 ਦੀ ਫੇਰ।
ਵੀਡੀਓ ਵੇਖ ਕੇ ਆਵੇ ਤੇ 63,000 ਦੀ।
ਠੀਕ ਆ, ਫੋਨ ਕਰ ਲਿਆ ਨਾ।
ਵੀਡੀਓ ਵੇਖ ਕੇ ਆਇਆ, 1000 ਦੀ ਹੋਰ ਛੋੜ ਕਰਦਾ।
ਠੀਕ ਆ ਜੀ, ਸਹੀ ਆ, ਸਹੀ ਆ, ਫੋਨ ਕਰ ਲਿਓ। ਬਾਕੀ ਸੋਹਣੀ ਆ ਜਿੰਨੀ ਵੀ ਹੈਗੀ, ਪੂਰੀ ਕਾਇਮ ਆ, ਲਿੱਸੀ ਨਾ ਕੋਈ ਵੀ ਸਮਝੇ। ਪਿੱਛੇ ਇਹਦੇ ਬੱਚਾ ਵੱਛਾ ਵਾ, ਥਣਾਂ ਦਾ ਗੈਪ ਵੀ ਤੁਸੀਂ ਇੱਕ ਨਾ ਚੈੱਕ ਕਰ ਲਓ। ਵੀਰ ਜੀ, ਥਣਾਂ ਦੀ ਬਾਤ ਘਾਟ ਨਹੀਂ ਆਈ ਕੋਈ?
ਨਹੀਂ ਨਹੀਂ ਭਾਈ, ਜਿੱਦਾਂ ਮਰਜ਼ੀ ਗਰੰਟੀ ਨਾਲ ਚੋ ਕੇ ਲੈ ਕੇ ਜਾਵੇ ਕੋਈ, ਜਿੰਨੇ ਵੀ ਖੜਨੀ ਨਾ ਚੋ ਕੇ ਗਰੰਟੀ ਨਾਲ ਪੂਰੇ ਇੱਕੋ ਜਿਹਾ ਦੁੱਧ ਸਾਰੇ ਥਾਂ।
ਥਾਣ ਥੁਣ ਹਾਂ ਜੀ, ਠੀਕ ਆ।
ਹਾਂਜੀ
ਜਿੰਨੇ ਵੀ ਰਕਮ ਲਾਉਣੀ ਆ ਕੇ ਤਸੱਲੀ ਕਰੇ ਹਨਾ।
ਹਾਂਜੀ, ਰਕਮ ਲਾਉਣੀ ਚੈੱਕ ਕਰਕੇ ਤਸੱਲੀ ਕਰਕੇ ਤੇ ਫਿਰ ਲੈ ਕੇ ਜਾਵੇ।
ਆਪਣਾ ਕੰਮ ਵੀਡੀਓ ਬਣਾਉਣ ਦਾ, ਆਪਾਂ ਵੀਡੀਓ ਬਣਾ ਕੇ ਚੱਲ ਜਾਣਾ ਵਾ, ਜਿੰਨੇ ਦੁੱਧ ਪੀਣਾ ਵਾ ਉਹ ਆ ਕੇ ਚੋਲੇ।
ਹਾਂਜੀ, 2 ਟਾਈਮ 3 ਟਾਈਮ ਜਿੰਨੇ ਟਾਈਮ ਚੋਣੀ ਚੋ।
ਚੋ ਕੇ ਦੋ ਤਿੰਨ ਟਾਈਮ ਚਾਰ ਟਾਈਮ ਚੋਵੇ ਕੋਈ, ਇੱਕ ਟਾਈਮ ਨਹੀਂ ਚਾਰ ਟਾਈਮ ਚੋਵੇ ਤਾਂ
ਠੀਕ ਹੈ ਜੀ, ਠੀਕ ਠੀਕ ਹੈ ਜੀ, ਚਾਰ ਟਾਈਮ ਚੁਣ ਲਿਆ। ਅੰਕਲ ਕਹਿੰਦੇ ਆ ਜਿੱਦਾਂ ਮਰਜ਼ੀ ਆ ਕੇ ਤਸੱਲੀ ਕਰ ਲਿਓ ਜੀ।
ਬਾਕੀ ਠੰਡੀ ਧੀਰੀ ਬਹੁਤ ਭਾਜੀ, ਜਿੱਦਾਂ ਮਰਜ਼ੀ।
ਜੀ ਜੀ, ਠੰਡੀ
ਹਾਂਜੀ
ਜਿਹੜਾ ਮਰਜ਼ੀ ਚੋਵੇ।
ਠੰਡੀ ਧੀਰੀ ਆ।
ਹਾਂਜੀ।
ਬਾਕੀ ਇਹ 63,000 ਚ ਮਾਣ ਤਾਣ ਕਰ ਦੇਣਾ ਹੁਣ ਹਨਾ, 200 ਰੁਪਈਆ।
200 ਰੁਪਿਆ ਛੋੜ, ਹਾਂ 200 ਰੁਪਿਆ ਛੋੜ ਕਰ
ਠੀਕ ਹੈ ਜੀ। ਆ ਦੂਜੀ ਬਾਰੇ ਦੱਸਿਓ ਜੀ।
ਦੂਜੀ ਭਾਈ ਗੇਅਰ ਕ੍ਰੋਸ ਜੀ ਆ, ਇਹ ਵੀ ਬਹੁਤ ਠੰਡੀ ਠੰਡੀ ਆ, ਵੀ ਮਤਲਬ ਕਿ ਗੇਅਰ ਕ੍ਰੋਸ ਜੀ ਆ ਜਾਂਦੀ ਆ।
ਅੱਛਾ, ਠੀਕ ਆ, ਹਾਂਜੀ,
ਤੇ ਇਹ ਆਪਾਂ ਇਹ ਗੇਰ ਮਤਲਬ ਕਿ ਠੰਡੀ ਆ ਅਜੇ, ਤੁਹਾਨੂੰ ਬਸ ਕੀ ਕਹਿੰਦੇ ਉਹ ਛੋਟੀਆਂ ਜਿਹੜੀਆਂ ਖੀਰੀ ਹੈ ਜੀ ਭਾਜੀ।
ਖੀਰੀ? ਖੀਰੀ, ਖੀਰੀ ਹੈ,
ਖੀਰੀਆਂ ਜੀ। ਤੇ ਇਹ ਹੈਗੀ ਬਹੁਤ ਨਸਲ ਦੀ, ਵੇਖੋ ਇਹਦੀ ਉਹ ਦੂਜੀ ਝੋਲੀ ਵੇਖੋ ਬਹੁਤ।
ਝੋਲੀ ਝਾਲੀ ਚੰਗੀ ਬਣਦੀ ਹੈ। ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ
ਸਾਂਭਣ ਵਾਲਾ ਲੈ ਜੂ ਤਾਂ ਬਹੁਤ ਭਾਜੀ ਇਹਨੇ ਬਣਨਾ ਵਾ, ਵਧੀਆ ਬਣਨਾ।
ਹਾਂ। ਚੰਗੀ ਆ, ਸੋਹਣੀ ਆ।
ਚੰਗੀ।
ਆ ਵੇਖੋ ਕੁਆਲਿਟੀ, ਬਾਕੀ ਸਿੰਗ ਨਿੱਕਾ ਨਿੱਕਾ ਜਿਹਾ ਉੱਗਣ ਡਿਆ ਇਹਦੇ ਹਨਾ।
ਹਾਂਜੀ।
ਇਹ ਗਿਰ ਸਿੰਗ ਨਾਲ ਹੀ ਸੋਹਣੀ ਲੱਗਦੀ ਹੈ।
ਸਿੰਗ ਨਾਲ ਹੀ, ਹਾਂਜੀ ਹਾਂਜੀ।
ਇਹ ਥੋੜੀ ਕ੍ਰਾਸ ਚ ਆ ਜਾਂਦੀ ਆ।
ਕ੍ਰੋਸ ਚ ਆ ਜਾਂਦੀ ਥੋੜੀ।
ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ ਜੀ?
ਮਾਂ ਦਾ ਇਹਦਾ ਜੀ ਇਹ 20 ਪਲੱਸ ਦਿੱਤਾ ਹੈ ਦੁੱਧ ਉਹਨੇ।
ਅੱਛਾ ਜੀ।
ਹਾਂਜੀ। ਮਾਂ ਇਹਦੀ ਨੇ ਲਿਆਂਦਾ ਹੈ ਤੇ ਮਾਂ ਤੇ ਚਲੋ ਵੇਚਤੀ ਹੈ।
ਹਾਂਜੀ। ਹਾਂਜੀ।
ਇਹ ਬੱਚੀ ਮਤਲਬ ਕਿ ਰੱਖੀ ਆਪਣੇ ਕੋਲ।
ਖੋਲ ਕੇ ਤੋਰੀਏ ਵੀਰ ਜੀ ਇਹਨੂੰ?
ਹਾਂਜੀ, ਵੇਖ ਲਓ।
ਬਾਕੀ ਝੋਲੀ ਝਾਲੀ ਬੜੀ ਚੰਗੀ ਆ ਜੀ।
ਹਾਂਜੀ, ਆਹ ਵੇਖੋ।
ਵੇਖ ਸਕਦੇ ਆ। ਆਹ ਵੇਖੋ ਜੀ।
ਆ ਜਾ, ਆ ਜਾ।
ਬਾਕੀ ਪ੍ਰਿੰਟ ਵੀ ਚੈੱਕ ਕਰ ਲਓ, ਬੜੀ ਸੋਹਣੀ ਆ। ਅਜੇ ਵੱਡੀ ਹੋਣਾ ਇਹਨੇ।
ਡਰਦੀ ਹੈ ਨਾ ਫੋਨ ਤੋਂ।
ਆਹ ਵੇਖੋ, ਝੋਲੀ ਝਾਲੀ ਬਹੁਤ ਸੋਹਣੀ ਚੰਗੀ ਲੱਗੀ ਹੈ ਕਰਮ ਵਾਲੀ ਨੂੰ। ਬਾਕੀ ਚੰਗੀ ਤਿਆਰ ਹੋ ਗਈ। ਲੈ ਜਾਓ ਵੀਰ ਜੀ, ਬੰਦ ਹੋ ਇਹਨੂੰ। ਆਹ ਵੇਖੋ ਜੀ। ਠੀਕ ਹੈ। ਤੇ ਇਹਦਾ ਵੀਰ ਜੀ ਫਿਰ ਦੱਸੋ ਮੁੱਲ ਕਿੰਨਾ ਕਰਨਾ?
ਇਹਦਾ ਭਾਜੀ 16,000 ਇਹਦਾ ਮੁੱਲ ਆ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਭਾਜੀ ਹੋ ਜੂ।
ਕਿੰਨਾ ਕਰ ਦੋਗੇ?
ਇਹਦਾ ਭਾਜੀ 1000 ਕੁ ਹੋ ਜੂ ਮਾਣ ਤਾਣ।
ਮੈਂ ਕਹਿੰਦਾ 2000 ਕਰ ਦੋ।
ਚਲੋ 2000 ਹੀ ਹੋ ਜੂ।
14,000 ਦੀ?
14,000 ਦੀ ਭਾਜੀ।
ਆਏ ਗਏ ਨੂੰ ਹੋਰ ਛੋਟ ਕਰ ਦੋਗੇ?
ਆ ਉਹ ਜੇ ਵੀਡੀਓ ਵੇਖ ਕੇ ਆਉਂਦਾ ਕੋਈ ਤੇ ਭਾਜੀ ਵੀਡੀਓ ਦਾ ਤੇ ਫਿਰ ਉਹਨੂੰ 200 ਹੋਰ ਛੋਟ।
ਠੀਕ ਠੀਕ, ਫੋਨ ਕਰ ਲੈ।
ਹਾਂਜੀ, ਫੋਨ ਕਰ।
ਕਰਨੀ ਭਾਜੀ ਕੋਈ ਗੱਲਬਾਤ ਹੋਰ?
ਨਹੀਂ ਭਾਈ, ਬਸ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹੀ ਦੋ ਪਸ਼ੂ ਸੇਲ ਕਰਨੇ ਆ। ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।